ਲਾਲ ਲਾਲ ਅੱਖਾਂ ਵਾਲਾ ਘੇਰਾ ਹੋਈ ਜਾਂਦਾ ਹੈ, ਜਿਵੇਂ ਜਿਵੇਂ ਅੰਬਰਾਂ ਤੇ ਹਨੇਰਾ ਹੋਈ ਜਾਂਦਾ ਹੈ। ਚੋਬਰ ਦੀ ਕੱਲੀ ਕੱਲੀ ਬੜਕਦੀ ਏ ਨਾੜ, ਲੋਕਾਂ ਭਾਅ ਦਾ ਹੁਣ ਤਾਂ ਸਵੇਰਾ ਹੋਈ ਜਾਂਦਾ ਹੈ। 3 ਮਿੰਟ 51 ਸੈਕਿੰਡ ਦਾ ਗੀਤ ਜੋਸ਼ ਨਾਲ ਹਰ ਬੋਲ ਐਨਰਜੀ ਬੂਸਟ ਕਰਦਾ ਹੈ। Sidhu ਪੂਰੇ ਗੀਤ ਵਿੱਚ 2 ਮਿੰਟ 8 ਸੈਕਿੰਡ ਤੇ ਐਂਟਰ ਹੁੰਦਾ ਹੈ। ਜਿਸ ਤਰ੍ਹਾਂ ਹਰ ਕੋਈ ਵੇਟ ਕਰ ਰਿਹਾ ਸੀ, ਟਿੱਬਿਆਂ ਦੇ ਪੁੱਤ ਦਾ ਹਰ ਬੋਲ ਜੋਸ਼ ਨਾਲ, ਜਜ਼ਬੇ ਨਾਲ ਬੂਸਟ ਕਰਦਾ ਹੈ। ਟੋਰਾਂਟੋ, ਬਰੈਂਪਟਨ, ਕੈਨੇਡਾ ਦੇ ਹੋਰ ਕਈ ਪਲੇਸਸ ਦੇ ਨਾਮ ਪੰਜਾਬ ਦੀ ਯੂਥ ਦੇ ਡ੍ਰੀਮਸ ਦੀ ਤਰਜਮਾਨੀ ਕਰਦੇ ਨੇ। ਨੋ ਡਾਊਟ, ਇੱਕ ਵਾਰ ਫਿਰ Sidhu Moosewala ਤਕੜੀ ਹਾਜ਼ਰੀ ਲਗਵਾ ਗਿਆ ਹੈ। ਦੁਨੀਆ ਇੱਕ ਵਾਰ ਫਿਰ ਬਾਈ ਦੇ ਨਵੇਂ ਰਿਕਾਰਡ ਬਣਦੀ ਦੇਖੇਗੀ। ਇਸ ਵੇਲੇ ਮੰਗ ਜਸਟਿਸ ਫਾਰ Sidhu Moosewala ਹੋਰ ਜ਼ੋਰ ਸ਼ੋਰ ਨਾਲ ਉੱਠਣੀ ਚਾਹੀਦੀ ਹੈ ਤੇ ਸਰਕਾਰਾਂ ਦੇ ਕੰਨ ਖੁੱਲ੍ਹੇ, ਮਾਪਿਆਂ ਨੂੰ ਇਨਸਾਫ ਮਿਲੇ। ਫੈਨ ਹਰ ਪਲ ਇਸੇ ਤਰ੍ਹਾਂ ਜ਼ਬਰਦਸਤ ਤਰੀਕੇ ਨਾਲ Sidhu ਨੂੰ ਮਿਸ ਕਰਦੇ ਰਹਿਣਗੇ ਤੇ ਇਹ ਸਪੋਰਟ ਇਸੇ ਤਰ੍ਹਾਂ ਹਨੇਰੀ ਵਾਂਗ ਕਾਇਮ ਰਹੇਗੀ। ਪੰਜਾਬੀ ਗਾਇਕ ਸ਼ੁਭਦੀਪ ਉਰਫ Sidhu Moosewala ਦਾ ਨਵਾਂ ਗੀਤ 410 ਰਿਲੀਜ਼ ਹੋ ਗਿਆ ਹੈ। ਉਹਨਾਂ ਦੇ ਜਿਗਰੀ ਯਾਰ ਰੈਪਰ Sunnymalton ਦੇ ਵੱਲੋਂ ਇਸ ਗੀਤ ਦੀ ਰਿਲੀਜ਼ ਦਾ ਟਾਈਮ ਜਾਰੀ ਕੀਤਾ ਗਿਆ ਸੀ। Sunnymalton ਤੇ Sidhu Moosewala ਦਾ ਇਹ ਗੀਤ Sunnymalton ਦੇ YouTube channel ਤੇ ਰਿਲੀਜ਼ ਕੀਤਾ ਗਿਆ ਹੈ। Sidhu Moosewala ਦਾ ਗੀਤ ਰਿਲੀਜ਼ ਹੁੰਦੇ ਹੀ ਰਿਕਾਰਡ ਤੋੜਦਾ ਨਜ਼ਰ ਆ ਰਿਹਾ ਹੈ। ਕੁਝ ਹੀ ਮਿੰਟਾਂ ਵਿੱਚ ਇਸ ਗੀਤ ਨੂੰ 34,000 ਤੋਂ ਵਧੇਰੇ ਕਮੈਂਟ ਆ ਚੁੱਕੇ ਨੇ ਤੇ 1 ਲੱਖ ਤੋਂ ਵੱਧ ਲੋਕਾਂ ਨੇ ਇਸ ਗੀਤ ਨੂੰ ਦੇਖਿਆ ਹੈ। ਇਸ ਗੀਤ ਨੂੰ 410 ਦਾ ਨਾਮ ਦਿੱਤਾ ਗਿਆ ਹੈ। ਇਹੀ ਕਾਰਨ ਹੈ ਕਿ ਇਹ ਗੀਤ ਵੀ ਚੌਥੇ ਮਹੀਨੇ ਦੀ 10 ਤਾਰੀਖ ਨੂੰ ਰਿਲੀਜ਼ ਕੀਤਾ ਗਿਆ। Sunnymalton Sidhu Moosewala ਦੇ ਨਾਲ ਕਈ ਗੀਤਾਂ ਵਿੱਚ ਕੰਮ ਕਰ ਚੁੱਕਾ ਹੈ। ਇਸ ਵਿੱਚ ਲੈਵਲੈਸ, ਨੈਵਰ ਫੋਲਡ, ਜਸਟ ਲਿਸਨ ਜਿਹੇ ਕਈ ਹਿੱਟ ਗੀਤ ਸ਼ਾਮਿਲ ਨੇ। ਇਹਨਾਂ ਗਾਣਿਆਂ ਨੂੰ ਲੋਕਾਂ ਵੱਲੋਂ ਕਾਫੀ ਪਿਆਰ ਦਿੱਤਾ ਗਿਆ। ਦੱਸ ਦਈਏ ਕਿ Sidhu Moosewala ਦਾ 29 ਮਈ 2022 ਨੂੰ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਸ ਦੀ ਮੌਤ ਤੋਂ ਬਾਅਦ ਅੱਜ ਇਹ ਉਸ ਦਾ ਛੇਵਾਂ ਗੀਤ ਰਿਲੀਜ਼ ਹੋਇਆ ਹੈ। Sidhu ਦੀ ਮੌਤ ਤੋਂ ਬਾਅਦ ਹੁਣ ਤੱਕ ਉਸ ਦੇ ਕੁੱਲ ਪੰਜ ਗੀਤ ਰਿਲੀਜ਼ ਹੋ ਚੁੱਕੇ ਨੇ। ਤੇ ਹਾਂ, Sidhu Moosewala ਨੂੰ ਪੂਰੀ ਦੁਨੀਆ ਵਿੱਚ ਚਾਹੁਣ ਵਾਲਿਆਂ ਦੀ ਸਪੋਰਟ ਇੱਕ ਹਨੇਰੀ ਵਾਂਗ ਅੱਜ ਵੀ ਕਾਇਮ ਹੈ। ਦੱਸ ਦਈਏ ਕਿ ਬੀਤੇ ਦਿਨੀਂ Sidhu Moosewala ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ ਗਈ, ਜਿਸ ਵਿੱਚ ਇੱਕ ਬੱਚੇ ਦਾ ਜ਼ਿਕਰ ਕੀਤਾ ਗਿਆ। ਉਸ ਬੱਚੇ ਦੇ ਸੱਟ ਲੱਗੀ ਸੀ ਤੇ ਸੱਟ ਲੱਗਣ ਤੋਂ ਬਾਅਦ ਉਸ ਦਾ ਹਸਪਤਾਲ ਦੇ ਵਿੱਚ ਆਪਰੇਸ਼ਨ ਹੋ ਰਿਹਾ ਸੀ। ਉਸ ਆਪਰੇਸ਼ਨ ਦੇ ਬਾਰੇ ਜਾਣਕਾਰੀ ਦਿੱਤੀ ਗਈ ਕਿ ਕਿਸ ਤਰ੍ਹਾਂ ਇੱਕ ਡਾਕਟਰ ਨੇ Sidhu Moosewala ਦਾ ਉਸ ਮੌਕੇ ਤੇ ਗੀਤ ਚਲਾ ਕੇ ਉਸ ਬੱਚੇ ਨੂੰ ਮੋਟੀਵੇਟ ਕੀਤਾ। ਬੱਚਾ ਗੀਤ ਸੁਣਦੇ ਸਾਰ ਆਪਣਾ ਦਰਦ ਭੁੱਲ ਚੁੱਕਾ ਸੀ ਤੇ ਉਸਨੇ ਹੱਸਦੇ ਹੱਸਦੇ ਬੜੇ ਸ਼ੌਕ ਦੇ ਨਾਲ ਉਸ ਆਪਰੇਸ਼ਨ ਨੂੰ ਹੋਣ ਦਿੱਤਾ। Sidhu Moosewala ਦੇ ਪਿਤਾ ਨੇ ਆਖਿਆ ਕਿ ਜਿਨ੍ਹਾਂ ਲੋਕਾਂ ਨੇ ਵੀ ਉਸ ਕਾਰੇ ਨੂੰ ਅੰਜਾਮ ਦਿੱਤਾ ਹੈ, 29 ਮਈ ਨੂੰ Sidhu Moosewala ਨੂੰ ਖੋਹ ਲਿਆ ਹੈ, ਉਸ ਕਾਰੇ ਨੂੰ ਅੰਜਾਮ ਦੇਣ ਵਾਲਿਆਂ ਦੇ ਬੱਚੇ ਵੀ ਇੱਕ ਦਿਨ Sidhu Moosewala ਦੇ ਗਾਏ ਗੀਤਾਂ ਤੇ ਨੱਚਣਗੇ, ਕਿਉਂਕਿ ਸੰਗੀਤ ਵਿੱਚ ਅਥਾਹ ਤਾਕਤ ਹੁੰਦੀ ਹੈ, ਜੋ ਕਿ ਇੱਕ ਜਾਦੂ ਦੀ ਤਰ੍ਹਾਂ ਇਨਸਾਨ ਤੇ ਅਸਰ ਕਰਦੀ ਹੈ। ਇਹੋ ਜਾਦੂ Sidhu Moosewala ਦਾ ਪੂਰੀ ਦੁਨੀਆ ਵਿੱਚ ਅੱਜ ਵੀ ਕਾਇਮ ਹੈ।